TarnTaran ਨੇੜੇ ਪਿੰਡ ਨੋਨੇ ਵਿਖੇ ਬੀਤੀ ਰਾਤ ਜ਼ਮੀਨ ਨੂੰ ਲੈ ਕੇ ਤੀਹ ਅਣਪਛਾਤੇ ਵਿਅਕਤੀਆਂ ਵੱਲੋਂ ਘਰਾਂ ਵਿੱਚ ਵੜ ਕੇ ਭੰਨ-ਤੋੜ ਕੀਤੀ ਗਈ। ਇਸ ਮੌਕੇ ਤੇ tractor, Bullet motorcycle, Splendor motorcycle ਅਤੇ ਘਰਾਂ ਦੀ ਭੰਨ-ਤੋੜ ਕੀਤੀ ਗਈ। ਇੱਕ ਵਿਅਕਤੀ ਦੇ ਗੋਲੀ ਵੀ ਲੱਗੀ ਹੈ। ਇਸ ਮੌਕੇ ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜੋ ਹਮਲਾਵਰ ਆਏ ਸਨ, ਉਹਨਾਂ ਨੇ ਆਪਣੀ ਵੀ ਗੱਡੀ ਦੀ ਭੰਨਤੋੜ ਕੀਤੀ ਹੈ। ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਵਿਅਕਤੀਆਂ ਨੂੰ ਇਲਾਜ ਕਰਵਾਉਣ ਦੇ ਲਈ TarnTaran ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਭਾਈ ਸਾਡਾ ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਨੋਨੇ, ਬਲਜਿੰਦਰ ਸਿੰਘ ਸਨ of Desa Singh. ਭਾਜੀ ਸਾਡੇ ਭਰਜਾਈ ਭਰਾ ਸਾਡਾ ਗੁਜ਼ਰ ਗਿਆ, ਡੈਥ ਹੋ ਗਈ। ਭਰਜਾਈ ਸਾਡੀ ਦੀ ਜ਼ਮੀਨ ਸੀ, ਉਹਨਾਂ ਨੇ ਬੈ ਕਰਤੀ ਆ। ਜਿਨ੍ਹਾਂ ਨੂੰ ਬੈ ਕਰਤੀ ਆ ਉਹਨਾਂ ਨੂੰ ਅਸੀਂ ਕਿਹਾ ਵੀ ਜਿੱਥੇ ਜਿੱਥੇ ਉਹਦੀ ਬਣਦੀ ਉੱਥੇ ਵਾਹਿਓ, ਧੱਕਾ ਨਾ ਕਰਿਓ ਸਾਡੇ ਨਾਲ। ਮੋਹਤਬਾਰ ਬੰਦੇ ਸੱਦ ਕੇ ਉਹਨਾਂ ਨਾਲ ਗੱਲ ਕੀਤੀ ਹੈ। ਮੋਹਤਬਾਰ ਬੰਦੇ ਕਹਿੰਦੇ ਵੀ ਅਸੀਂ ਤੁਹਾਡੀ ਵੱਟ ਪਵਾ ਦਾਂਗੇ ਸ਼ੁੱਕਰਵਾਰ ਆਣ ਕੇ, ਤੇ ਮੋਹਤਬਾਰ ਬੰਦੇ ਵੀ ਇੱਥੇ ਆਏ ਆ, ਉਹਨਾਂ ਹੁੰਦਿਆਂ ਮੰਨ ਗਏ ਆ। ਤੇ ਰਾਤ ਉਹ ਦਸ ਵਜੇ ਆਏ ਆ, ਕਣਕ ਬੀਜ ਕੇ ਰਾਤ ਦਸ ਵਜੇ ਆਣ ਕੇ ਉਹਨਾਂ ਬੂਹੇ ਗੜੀ ਚਾਂਗਰਾਂ ਮਾਰੀਆਂ, ਪੰਜ ਜਣੇ ਸੀ। ਅਸੀਂ ਫਿਰ ਉਹ ਗੱਡੀ ਜਿਹਨੂੰ ਘੇਰ ਲਈ ਉਹਨਾਂ ਦੀ, ਫਿਰ ਰਾਤ ਜਦੋਂ ਚਾਂਗਰਾਂ ਮਾਰੀਆਂ, ਅਸੀਂ ਕਿਹਾ ਕਿਉਂ ਚਾਂਗਰਾਂ ਮਾਰਦੇ ਸਾਡੇ ਬੂਹੇ ਗੜੀ ਆਣ ਕੇ। ਉਹ ਇੱਥੋਂ ਇੱਕ ਬੰਦਾ ਸੁੱਟ ਕੇ ਭੱਜ ਗਿਆ ਵਾ। ਉਹ ਪਿੰਡੋਂ ਉਹਨਾਂ ਦੇ ਬੰਡਾਲੇ ਤੋਂ ਆਏ ਆ ਸਰਪੰਚ, ਮੋਹਤਬਾਰ ਬੰਦੇ। ਉਹ ਆਂਦੇ ਸਾਡੀ ਜ਼ਿੰਮੇਵਾਰੀ ਤੇ ਤੁਸੀਂ ਬੰਦੇ ਜਾਣ ਦਿਓ, ਸਵੇਰੇ ਮੁਲਾਜ਼ਮ ਆਉਣਗੇ, ਪੁਲਿਸ ਆਊਗੀ ਤੇ ਉਹ ਆਪੇ ਗੱਲ ਕਰ ਲਊਗੀ। ਗੱਡੀ ਉਹਨਾਂ ਦੀ ਅਸੀਂ ਰਹਿਣ ਦਿਓ, ਤੁਸੀਂ ਗੱਡੀ ਆਪੇ ਇੱਥੇ ਮੁਲਾਜ਼ਮ ਵੇਖਣਗੇ ਆਣ ਕੇ। ਗੱਡੀ ਛੱਡ ਗਏ ਉਹ ਇੱਥੋਂ ਚਲੇ ਗਏ ਆ। ਉਹਦਾ ਮੁੰਡਾ ਭੱਜ ਕੇ ਗਿਆ ਇੱਥੋਂ, ਉਹਨੇ ਜਾ ਕੇ ਪੰਜੀ ਤੀਹ ਬੰਦੇ ਰਫਲਾਂ ਵਾਲੇ ਲੈ ਆਂਦੇ ਆ। ਉਹਨਾਂ ਆਣ ਕੇ ਫਿਰ ਉਹਨਾਂ ਫਾਇਰਿੰਗ ਸ਼ੁਰੂ ਕਰਤੀ ਆ, ਗਾਲਾਂ ਕੱਢੀਆਂ ਬਹੁਤ। ਸਾਡੇ ਕੋਲ ਖਾਲੀ ਹੱਥੀਂ, ਸਾਡੇ ਕੋਲ ਹਥਿਆਰ ਕੋਈ ਨਹੀਂ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ। ਮੋਹਤਬਾਰ ਬੰਦਿਆਂ ਗੱਲ ਕੀਤੀ ਆ ਤੇ ਸਾਨੂੰ ਤਾਂ ਕੋਈ ਭੈਮਸਾ ਹੀ ਨਹੀਂ। ਉਹਨਾਂ ਨੇ ਜਦੋਂ ਆਣ ਕੇ ਤੇ ਫਾਇਰਿੰਗ ਸ਼ੁਰੂ ਕਰਤੀ, ਅਸੀਂ ਫਿਰ ਪੁਲਿਸ ਨੂੰ ਫੋਨ ਲਾਇਆ ਇੱਕ ਸੌ ਬਾਰਾਂ ਨੰਬਰ ਤੇ, ਸੌ ਨੰਬਰ। ਉਹ ਫਿਰ ਆਏ, ਉਹਨਾਂ ਦੇ ਆਉਂਦੇ ਆਉਂਦੇ ਨੂੰ ਉਹਨਾਂ ਨੇ ਬਹੁਤ ਨੁਕਸਾਨ ਕਰਤਾ। ਜਦੋਂ ਆਏ ਉਹਨਾਂ ਦੇ ਆਉਂਦੇ ਨੂੰ ਸਾਡੇ ਬੰਦੇ ਦੇ ਪੱਟ 'ਚ ਗੋਲੀ ਵੱਜ ਗਈ ਇੱਕ ਦੇ, ਉਹ ਗੋਪਾਲ ਸਿੰਘ ਜੀ। ਉਹ ਉਹ ਗੋਪਾਲ ਸਿੰਘ ਨੂੰ ਮੁਲਾਜ਼ਮ ਗੱਡੀ ਦੇ ਪਾ ਕੇ ਹਸਪੀਟਲ ਛੱਡਣ ਚੱਲ ਗਏ ਆ। ਜਦੋਂ ਹਸਪੀਟਲ ਚੱਲ ਗਏ ਆ ਤੇ ਮਗਰੋਂ ਫੇਰ ਆ ਗਏ ਉਹ ਦੋਹਰੇ। ਉਹਨਾਂ ਦੋਹਰੇ ਆਣ ਕੇ ਭਾਜੀ ਸਾਡਾ ਇੰਨਾ ਨੁਕਸਾਨ ਕੀਤਾ ਵਾ, ਬਹੁਤ ਜ਼ਿਆਦਾ ਨੁਕਸਾਨ ਕੀਤਾ ਸਾਡਾ ਦੋਵਾਂ ਘਰਾਂ ਦਾ। ਮੇਰਾ ਭਰਾ ਮੇਰਾ ਸਰਜੀਤ ਸਿੰਘ ਆ, ਦੋਵਾਂ ਕੋਠੀਆਂ ਦਾ ਨੁਕਸਾਨ ਇੰਨਾ ਕੀਤਾ ਵਾ, ਛਾਲਾਂ ਮਾਰ ਕੇ ਕੋਠੀਆਂ ਤੋਂ ਜਾਨਾਂ ਬਚਾਈਆਂ ਵਾ, ਬੱਚੇ ਮੰਜਿਆਂ ਥੱਲੇ ਵੜ ਗਏ ਆ। ਤੇ ਅਸੀਂ ਇਹ ਆਨੇ ਆ ਵੀ ਇਹ ਜੋ ਕਾਰਵਾਈ ਕੀਤੀ ਜਾਵੇ ਇਹਨਾਂ ਸਖਤ ਤੋਂ ਸਖਤ ਬੰਦਿਆਂ ਦੇ ਸਾਰੇ ਬਿਆਨ ਜਿਹੜੇ ਉਹ ਲੈ ਜਾਣ, ਤੇ ਉਹ ਮੋਹਤਬਾਰ ਬੰਦੇ ਜਿਹੜੇ ਇੱਥੇ ਮੌਕੇ ਦੇ ਨਾਲ ਹੀ ਸੀ ਰਾਤੀ।
ਇਹ ਕਿੰਨਾ ਕੁ ਚਿਰ ਲੜਾਈ ਹੋਈ ਲਗਭਗ?
ਇਹ ਲਗਭਗ ਜੀ ਢਾਈ ਤਿੰਨ ਘੰਟੇ, ਦਸ ਵਜੇ ਤੋਂ ਲੈ ਕੇ ਕੋਈ ਬਾਰਾਂ ਇੱਕ ਵੱਜ ਗਿਆ। ਅਸੀਂ ਇਹ ਮੰਗ ਕਰਦੇ ਹਾਂ ਜੀ ਸਾਡਾ ਜਿਹੜਾ ਵਾ ਇਨਸਾਫ ਹੋਵੇ, ਸਾਡੇ ਉਹਨਾਂ ਬੰਦੇ ਤੇ ਕਾਰਵਾਈ ਕੀਤੀ ਜਾਵੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਜੀ, ਸੰਦ, ਗੱਡੀਆਂ, ਟਰੈਕਟਰ, ਸਾਰਾ ਕੁਝ ਜੋ ਫਰਿੱਜਾਂ, ਟੀਵੀ, ਐਲ ਸੀ ਡੀ, ਬਸ ਇਹੀ ਸਾਡੀ ਇਹ ਜਾਨਾਂ ਬਚੀਆਂ। ਵੇਖੋ ਗਿੱਟਾ ਟੁੱਟ ਗਿਆ ਕਿਸੇ ਦਾ, ਕੁਝ ਹੋ ਗਿਆ ਵਾ, ਰੋੜੇ ਵੱਜੇ ਆ। ਇੰਨੀ ਗੋਲੀ ਚੱਲੀ ਭਾਜੀ ਦੋ ਢਾਈ ਘੰਟੇ ਵੀ ਢਾਈ ਤਿੰਨ ਸੌ ਫੈਲ ਜਿਹੜਾ ਹੋਇਆ ਵਾ। ਮੁਲਾਜ਼ਮ ਵੀ ਇੱਥੇ ਮੁਲਾਜ਼ਮਾਂ ਦੇ ਸਾਹਮਣੇ ਗੋਲੀ ਚੱਲੀ ਆ। ਮੁਲਾਜ਼ਮ ਮੌਕੇ ਤੇ ਆ ਗਏ ਸੀਗੇ, ਦੋਹਰੇ ਆ ਗਏ ਉਹ ਹਸਪਤਾਲ ਬੰਦੇ ਨੂੰ ਛੱਡ ਕੇ ਦੋਹਰੇ ਪੁਲਿਸ ਆਈ ਆ, ਫਿਰ ਉਹ ਇੱਥੋਂ ਭੱਜੇ ਆ, ਭੱਜੇ ਫਿਰ ਨਹੀਂ, ਫਿਰ ਦੋ ਕਿੱਲੇ ਹਟਵੇਂ ਜਾ ਕੇ ਬੈਠੇ ਰਹੇ ਆ।
ਪੁਲਿਸ ਦੇ ਸਾਹਮਣੇ ਫਾਇਰਿੰਗ ਹੁੰਦੀ ਰਹੀ?
ਪੁਲਿਸ ਦੇ ਸਾਹਮਣੇ ਫਾਇਰਿੰਗ ਹੋਈ।
ਵੀਰ ਜੀ, ਮੇਰਾ ਨਾਮ ਨਵਤੇਜ ਸਿੰਘ ਆ, son of Surjit Singh, ਪਿੰਡ ਨੋਨੇ। ਵੀਰ ਜੀ, ਰਾਤ ਇਹ ਘਟਨਾ ਹੋਈ ਆ ਕਿ ਵੀਹ ਪੱਚੀ ਜਣੇ, ਘੱਟੋ ਘੱਟ ਤੀਹ ਜਣੇ ਹੋਣੇ ਆ, ਉਹਨਾਂ ਨੇ ਦੋ ਢਾਈ ਸੌ ਫਾਇਰ ਕੀਤਾ ਜੀ। ਉਹਦੇ ਵਿੱਚ ਆਪਣੇ ਦੋ ਟਰੈਕਟਰ, ਦੋ ਗੱਡੀਆਂ ਅਤੇ ਆਪਣੇ ਉੱਧਰ ਬੁਲਟ ਮੋਟਰਸਾਈਕਲ ਆ ਇੱਕ, ਉਹਨੂੰ ਤੇਲ ਪਾ ਕੇ ਸਾੜਨ ਲੱਗੇ ਸੀ ਅਤੇ ਬਾਕੀ ਰਸੋਈ ਦਾ ਬਹੁਤ ਜ਼ਿਆਦਾ ਡਰਾਇੰਗ ਰੂਮ, ਸੋਫੇ ਸਾਫੇ ਸਭ ਕੁਝ ਕਰ ਗਏ, ਬਾਥਰੂਮ ਸਾਰੇ ਪਾੜ ਪੂੜ ਕੇ ਬੂਹੇ ਬਾਏ ਜੀ ਉਹਨਾਂ ਦੇ, ਅਤੇ ਬਾਕੀ ਮੋਟਰਸਾਈਕਲ ਨੂੰ ਅੱਗ ਲਾਉਣ ਲੱਗੇ ਸੀ ਜੀ। ਉਹ ਫਿਰ ਬਾਅਦ ਵਿੱਚ ਮੁਲਾਜ਼ਮ ਆ ਗਏ, ਚਲੋ ਭੱਜ ਗਏ। ਬਾਕੀ ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਬੱਚੇ ਨਿੱਕੇ ਨਿੱਕੇ ਜੀ ਸਹਿਮ ਗਏ, ਅਜੇ ਤੱਕ ਉਹ ਸਕੂਲ ਨਹੀਂ ਗਏ, ਕਹਿੰਦੇ ਕਿ ਨਹੀਂ ਜਾਣਾ ਹੈ। ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ। ਹਾਂਜੀ, ਆਪਣਾ ਨਾ ਲਾਸਟ 'ਤੇ ਬੈਗ ਆ। ਬਾਕੀ ਰਾਤ ਆਪਣੀ ਗੱਡੀ ਭੁਲੇਖੇ ਨਾਲ ਆਪਣੀ ਗੱਡੀ ਵੀ ਭੰਨ ਗਏ ਜੀ, ਪੀਤੀ ਖਾਧੀ ਵਿੱਚ ਨਸ਼ੇ 'ਚ ਨਾ ਆਪਣੀ ਗੱਡੀ ਵੀ ਤੋੜ ਗਏ ਸਾਰੀ।
ਗੱਡੀ ਛੱਡ ਗਏ ਇੱਥੇ?
ਗੱਡੀ ਛੱਡ ਗਏ ਜੀ ਇੱਥੇ ਆਪਣੀ।
ਕੋਈ ਸੱਟ ਫੇਟ ਲੱਗੀ ਕੋਈ ਤੁਹਾਡੇ?
ਸੱਟ ਪੇਟ ਨਹੀਂ ਆਪਣੇ ਲੱਗੀ ਆ, ਚਾਚਾ ਜੀ ਦਾ ਪੈਰ ਤੋੜ ਗਿਆ ਅਤੇ ਦੋਨਾਂ ਜਣੇ ਦੇ, ਇੱਕ ਚਾਚੀ ਜੀ ਦੇ ਪੇਟ 'ਤੇ ਲੱਗੀ ਆ ਗੋਲੀ ਅਤੇ ਇੱਕ ਆਪਣਾ ਰਿਸ਼ਤੇਦਾਰੀ ਮੁੰਡਾ ਉਹਦੇ ਪੱਟ 'ਤੇ ਲੱਗੀ ਹੈ ਜੀ। ਲੇਡੀਜ਼ਾਂ ਦੇ ਗਲ ਪੈਂਦੇ, ਪਰ ਲੇਡੀਜ਼ ਅਸੀਂ ਲੁਕਾ ਲਈਆਂ ਸੀ ਜੀ ਉਹਨਾਂ ਨੂੰ, ਲੁਕਾ ਕੇ ਮੰਜਿਆਂ ਮੰਜਿਆਂ ਥੱਲੇ, ਸਾਈਡਾਂ ਥੱਲੇ ਕਰਤਾ ਕਿ ਨਹੀਂ ਬਚਾਅ ਕਰੋ ਆਪਣਾ। ਬਾਕੀ ਉਹ ਘੱਟ ਨਹੀਂ ਕਰਦੇ ਜੀ ਉਹ, ਤੇ ਚਲੋ ਅਸੀਂ ਆਪਣੀ ਜਾਨ ਬਚਾਈ ਇੱਕ ਹਿਸਾਬ ਨਾਲ। ਸਾਡੀ ਮੰਗ ਇਹੀ ਹੈ ਕਿ ਜਾਂ ਸਾਡਾ ਕੋਈ ਸਾਨੂੰ ਵੈਪਨ ਦਾ ਲਾਇਸੈਂਸ ਵਗੈਰਾ ਕੋਈ ਦੇਣ ਜਾਂ ਸਾਨੂੰ ਸਿਕਿਉਰਿਟੀ ਦੇਣ ਕੋਈ ਨਾ ਕੋਈ, ਕਿਉਂਕਿ ਫੇਰ ਆ ਕੇ ਨੁਕਸਾਨ ਕਰ ਸਕਦੇ। ਅਸੀਂ ਬੈਗ 'ਤੇ ਰਹਿੰਦੇ ਹਾਂ, ਕੋਈ ਨਾ ਅੱਜ ਨਹੀਂ ਤੇ ਕੱਲ੍ਹ ਫੇਰ ਆ ਸਕਦੇ ਆ ਜੀ।
ਉਹ ਰਾਤ ਦਸ ਗਿਆਰਾਂ ਵਜੇ ਕੋਈ ਅਣਪਛਾਤੇ ਕੋਈ ਵੀਹ ਪੱਚੀ ਜਣੇ ਆਏ ਆ, ਉਹਨਾਂ ਦੇ ਕੋਲੇ ਹਥਿਆਰ ਸੀ, ਕਾਫੀ ਫਾਇਰ ਫੂਰ ਕਰਕੇ ਤੇ ਅਸੀਂ ਮੁੜ ਕੇ ਕੋਠੇ ਤੇ ਚੜ੍ਹ ਕੇ ਕਿਸੇ ਨੇ ਛਾਲਾਂ ਮਾਰ ਮਾਰ ਕੇ ਜਾਨ ਬਚਾਈ ਆ ਤੇ ਬੱਚੇ ਸਾਡੇ ਕੋਈ ਮੰਜਿਆਂ ਥੱਲੇ ਵੜ ਵੜ ਕੇ ਫਿਰ ਜਾਨ ਬਚਾਈ ਆ ਤੇ ਜਿਹੜੀ ਘਰ ਦੀ ਭੰਨ ਤੋੜ, ਗੱਡੀਆਂ ਦੀ ਭੰਨ ਤੋੜ ਕਾਫੀ ਕਰਕੇ ਤੇ ਚਾਂਗਰਾਂ ਮਾਰਦੇ ਉਹਨੇ ਚਿਰ ਮੁੜ ਕੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਗਈ। ਕੁਛ ਪਿੰਡ ਦੇ ਬੰਦੇ ਮੋਹਤਬਰ ਆਏ, ਫਿਰ ਉਹਨਾਂ ਨੇ ਆਉਣ ਤੇ ਫਿਰ ਉਹ ਭੱਜ ਗਏ, ਫਿਰ ਤਾਂ ਜਾਨ ਇਸ ਤਰ੍ਹਾਂ ਸਾਡੀ ਜਾਨ ਬਚੀ।
ਉਹਦੇ 'ਚ ਇਹ ਜੀ ਮਦਈ ਜਿਹੜਾ ਬਲਜਿੰਦਰ ਸਿੰਘ ਪੁੱਤਰ ਦੇਸਾ ਸਿੰਘ ਵਾਸੀ ਨੋਨੇ ਆ, ਉਹਦੇ ਬਿਆਨ ਤੇ ਮੁਕੱਦਮਾ ਨੰਬਰ ਤਿੰਨ ਸੌ ਅ, ਦੋ ਸੌ ਤੇਰਾਂ ਨੰਬਰ ਦਰਜ ਕੀਤਾ ਗਿਆ। ਇਹਨਾਂ ਦਾ ਆਪਸ ਦੇ ਵਿੱਚ ਛੇ ਭਰਾ ਨੇ ਤੇ ਇਹਨਾਂ ਦਾ ਇੱਕ ਭਰਾ ਦੀ ਡੈਥ ਹੋ ਗਈ ਕਾਬਲ ਸਿੰਘ ਦੀ, ਉਹਦਾ ਜਵਾਈ ਆ, ਉਹ ਮੂਸੇ ਪਿੰਡ ਦਾ ਰਹਿੰਦਾ ਤੇ ਉਹ ਆਪਣੀ ਸੱਸ ਤੇ ਘਰ ਵਾਲੀ ਨਾਲ ਰਲ ਕੇ ਢਾਈ ਏਕੜ ਜ਼ਮੀਨ ਸੀਗੀ, ਉਹ ਉਹਨੂੰ ਉਹਨੇ ਗਾਂਹ ਕਿਸੇ ਪਾਰਟੀ ਨਾਲ ਬਿਆਨਾ ਕੀਤਾ ਸੀਗਾ ਤੇ ਬਿਆਨੇ ਤੋਂ ਗਾਂਹ ਇੱਕ ਹੋਰ ਪਾਰਟੀ ਨਾਲ ਗਾਂਹ ਬਿਆਨਾ ਕੀਤਾ ਸੀ, ਅੰਮ੍ਰਿਤਪਾਲ ਸਿੰਘ ਨਾਂ ਦਾ ਮੁੰਡਾ ਵਾ। ਉਹ ਇਹਨਾਂ ਨੇ ਮਤਲਬ ਬਿਆਨੇ ਤੇ ਉਹ ਪਰਸੋਂ ਸ਼ਾਮੀ ਆ ਕੇ ਇਹਨਾਂ ਕੋਲ ਦਸ ਪੰਦਰਾਂ ਜਣੇ ਆ ਕੇ ਪਿਆਲੀ ਆ ਕੇ ਵਾਹ ਗਏ ਸੀਗੇ ਤੇ ਇਸੇ ਸਥਾਨ 'ਚ ਕੱਲ੍ਹ ਫਿਰ ਇਹ ਸ਼ਾਮੀ ਉਹਨਾਂ ਦੇ ਗਏ ਆ ਤੇ ਉੱਥੋਂ ਗਏ ਆ ਤੇ ਅੰਮ੍ਰਿਤਪਾਲ ਸੀ ਨਾਲ ਹੋਰ ਸੀ ਦੋ ਤਿੰਨ ਬੰਦੇ, ਤੇ ਜਦੋਂ ਇਹਨਾਂ ਬੰਦਿਆਂ ਨੇ ਘਰ ਬੈਕ ਵਾਲਿਆਂ ਨੇ ਇਹਨਾਂ ਨੂੰ ਘੇਰ ਲਿਆ ਤੇ ਉਹ ਸਾਬਕਾ ਸਰਪੰਚ ਬੰਡਾਲੇ ਦਾ ਉਹ ਆਇਆ, ਉਹਨੇ ਆ ਕੇ ਉਹਨਾਂ ਦੀ ਸ਼ੋਲਟੀ ਤੇ ਉਹਨੇ ਕਿਹਾ ਵੀ ਮੂਵੀ ਉਹਨਾਂ ਨੇ ਬਣਾਈ ਆ ਵੀ ਬਿਲਕੁਲ ਬੰਦੇ ਦਰੁਸਤ ਸਾਨੂੰ ਮਿਲੇ ਗਏ ਪਾਏ ਗਏ ਆ ਤੇ ਅਸੀਂ ਮੈਂ ਬੰਦੇ ਲੈ ਕੇ ਜ਼ਿੰਮੇਵਾਰੀ ਤੇ ਜਾ ਰਿਹਾ। ਉਹ ਚਲਾ ਗਿਆ, ਰਾਜੀਨਾਮਾ ਕਰਾਤਾ। ਉਸ ਤੋਂ ਬਾਅਦ ਦੇ ਵਿੱਚ ਅੱਧਾ ਪੌਣਾ ਘੰਟਾ ਬਾਅਦ 'ਚ ਰਾਤ ਕੋਈ ਦਸ ਸਾਢੇ ਦਸ ਵਜੇ ਫਿਰ ਦੋ ਤਿੰਨ ਗੱਡੀਆਂ ਦੇ ਬੰਦੇ ਆਏ ਆ, ਇਹਨਾਂ ਆ ਕੇ ਉਹ ਲਲਕਾਰੇ ਮਾਰ ਕੇ ਤੇ ਉੱਥੋਂ ਫਿਰ ਇਹਨਾਂ ਦੇ ਘਰ ਦੇ ਫਾਇਰ ਕੀਤੇ ਆ, ਜਿਹਦੇ ਵਿੱਚ ਗੋਪਾਲ ਸਿੰਘ ਪੁੱਤਰ ਵੀਰ ਸਿੰਘ ਵਾਸੀ, ਉਹਦੇ ਖੱਬੇ ਪੱਟ ਤੇ ਗੋਲੀ ਲੱਗੀ, ਉਹ ਜ਼ਖਮੀ ਹੋਇਆ, ਜਿਹਨੂੰ ਗੁਰੂ ਬਾਬਾ ਜੀ ਦੇ ਹਸਪਤਾਲ ਇੱਥੇ ਦਾਖਲ ਕਰਾਇਆ, ਜੇਰੇ ਇਲਾਜ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ, ਰੇਡ ਕਰਾਏ ਜਾ ਰਹੇ, ਗ੍ਰਿਫਤਾਰ ਕਰਕੇ ਇਹਨਾਂ ਨੂੰ ਜਲਦੀ ਜਲਦੀ ਜੇਲ੍ਹ 'ਚ ਭੇਜਿਆ ਜਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।